ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਇੱਕ ਸਤਸੰਗ ਵਾਲੀ ਸਹੇਲੀ ਦੂਸਰੀ ਸਤਸੰਗ ਵਾਲੀ ਸਖੀ ਕੋਲੋਂ ਪੁੱਛਦੀ ਆ, ਜਿਹਨੇ ਪਰਮੇਸ਼ਰ ਨੂੰ ਪਾ ਲਿਆ, ਪਰਮੇਸ਼ਰ ਦਾ ਦੀਦਾਰ ਕਰ ਲਿਆ। ਕਹਿੰਦੀ, ਕਿਸ ਤਰ੍ਹਾਂ ਪਰਮੇਸ਼ਰ ਨੂੰ ਪਾ ਸਕਦੀ ਹਾਂ? ਤਾਂ ਉਹ ਸਤਸੰਗ ਵਾਲੀ ਸਖੀ ਦੱਸਦੀ ਆ, ਕਹਿੰਦੀ, ਸੁਨੋ ਸਹੇਰੀ ਮਿਲਨ ਬਾਤ, ਕਹੋ ਸਗਰੋ ਅਹੰ ਮਿਟਾਵੋ, ਤੋ ਘਰ ਹੀ ਲਾਲਨ ਪਾਵੋ। ਕਹਿੰਦੀ, ਹੇ ਸਖੀ, ਜੇ ਪਰਮੇਸ਼ਰ ਨੂੰ ਮਿਲਣਾ ਚਾਹੁੰਦੀ ਆ ਤਾਂ ਆਪਣੇ ਅੰਦਰੋਂ ਸਾਰਾ ਹੰਕਾਰ, ਹਉਮੈ ਖਤਮ ਕਰ ਦੇ। ਉਹ ਤੇ ਤੇਰੇ ਘਰ ਅੰਦਰ ਹੀ ਵਸਦਾ, ਹਿਰਦੇ ਘਰ ਅੰਦਰ। ਫਿਰ ਤੂੰ ਪਰਮੇਸ਼ਰ ਦਾ ਦੀਦਾਰ ਕਰ ਲੇਂਗੀ, ਪਰਮੇਸ਼ਰ ਪਤੀ ਨੂੰ ਪਾ ਲਏਂਗੀ। ਪਰਮੇਸ਼ਰ ਦੇ ਤੇ ਜੀਵ ਦੇ ਵਿੱਚ ਇੱਕ ਹਉਮੈ ਦਾ ਬੜਾ ਪਤਲਾ ਜਿਹਾ ਪਰਦਾ, ਜਿਹਦੇ ਕਰਕੇ ਜੀਵ ਪਰਮੇਸ਼ਰ ਦਾ ਦੀਦਾਰ ਨਹੀਂ ਕਰ ਸਕਦਾ। ਉਸੇ ਹਿਰਦਾ ਸੇਜ ਤੇ ਸਾਡੀ ਜੀਵ ਆਤਮਾ, ਉਸੇ ਹਿਰਦਾ ਸੇਜ ਤੇ ਪਰਮਾਤਮਾ। ਸਿਰਫ ਉਹ ਇੱਕ ਜਿਹੜੀ ਪਤਲੀ ਜਿਹੀ ਭੀਤ ਆ ਅਹੰਕਾਰ ਦੀ, ਉਹ ਹਟ ਜਾਏ ਤਾਂ ਪਰਮੇਸ਼ਰ ਦਾ ਦੀਦਾਰ ਹੋ ਜਾਂਦਾ। ਅੰਦਰ ਸਾਡੇ ਜੋ ਹਉਮੈ ਆ, ਬਸ ਉਹ ਖਤਮ ਹੋ ਜਾਏ। ਪਾਤਸ਼ਾਹ ਕਹਿੰਦੇ ਨੇ ਬਾਣੀ ਦੇ ਵਿੱਚ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਕਹਿੰਦੇ ਹਉਮੈ ਇੱਕ ਲੰਬਾ ਹੋਇਆ ਹੋਇਆ ਕੋਈ ਰੋਗ ਹੈ, ਪਰ ਲਾ ਇਲਾਜ ਨਹੀਂ ਹੈ। ਇਹਦੀ ਦਾਰੂ ਵੀ ਇਹਦੇ ਵਿੱਚ ਹੀ ਹੈ। ਉਹ ਕਿਹੜੀ ਆ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜਦੋਂ ਗੁਰੂ ਦੀ, ਪਰਮੇਸ਼ਰ ਦੀ ਕਿਰਪਾ ਸਦਕਾ ਜੀਵ ਗੁਰੂ ਦੇ, ਪਰਮੇਸ਼ਰ ਦੇ ਸ਼ਬਦ ਦੀ ਕਮਾਈ ਕਰਦੇ ਨੇ, ਤਾਂ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ, ਅੰਦਰ ਸਵੱਛ ਹੋ ਜਾਂਦਾ। ਫਿਰ ਉਹ ਸਵੱਛ ਹੋਇਆ ਮਨ ਉਸ ਸਵੱਛ ਪਰਮਾਤਮਾ ਦੇ ਵਿੱਚ ਸਮਾਈ ਪਾ ਲੈਂਦਾ ਤੇ ਉਹਦਾ ਦੀਦਾਰ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।